ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਜੀ, ਅਸੀਂ ਪਿਛਲੀ ਵਾਰ ਕਿਹਾ ਸੀ ਭਈ ਇਹ ਜਿਹੜੇ ਵਿਦਵਾਨ ਬੈਠੇ ਨੇ ਚੈਨਲ ਤੇ, ਇਹਨਾਂ ਤੇ ਵੀਡੀਓ ਬਣਾਵਾਂਗੇ। ਇੱਕ ਇਹਨਾਂ ਚੋਂ ਪਦਮ ਸ਼੍ਰੀ ਹੈ ਤੇ ਦੂਜੇ ਭੈਣ ਜੀ ਤਾਂ ਬਹੁਤ, ਮੈਡਮ ਹੋਣੀ ਬਹੁਤ ਵਧੀਆ ਗੱਲਾਂ ਕਰਦੇ ਆ, ਖਿੜਖੜਾ ਕੇ ਹੱਸਦੇ ਆ। ਕਈ ਵਾਰੀ ਇਹ ਵਿਚਾਰਿਆਂ ਨੂੰ ਇਹ ਵੀ ਨਹੀਂ ਪਤਾ ਲੱਗਦਾ, ਗੱਲ ਸੈਡ ਹੁੰਦੀ ਹੈ, ਹੱਸ ਕੇ ਕਰ ਦਿੰਦੇ ਆ। ਤੇ ਨਾਲ ਜਿਹੜੇ ਭਾਈ ਸਾਹਿਬ ਨੇ, ਟਹਿਣਾ ਸਾਹਿਬ ਤਾਂ ਵਿਦਵਾਨ ਹੈ, ਤੁਹਾਨੂੰ ਪਤਾ, ਬਹੁਤ ਵਾਰੀ ਕਹਿੰਦੇ ਐਂ ਕਰ ਲਿਆ ਕਰੋ, ਉਹ ਨਾ ਕਰਿਆ ਕਰੋ। ਇਹ ਕਦੀ ਨਹੀਂ ਕਹਿੰਦੇ ਵੀ ਸੱਚ ਬੋਲਿਆ ਕਰੋ। ਮੈਂ ਕਹਿੰਦਾ ਵੀ ਸੱਚ ਬੋਲਿਆ ਕਰੋ। ਇਦਾਂ ਦੇ ਹੋਰ ਬਹੁਤ ਚੈਨਲ ਹੈ ਜਿਹੜੇ ਬਹੁਤ ਸਾਰੀਆਂ ਗੱਲਾਂ ਕਰਦੇ ਆ ਤੇ ਜਨਤਾ ਨੂੰ ਕੀ ਬਣਾਉਂਦੇ ਆ? ਅੰਨ੍ਹੀ ਕਾਣੀ ਬੋਲੀ ਜਨਤਾ ਬਣਾਤੀ। ਉਹਦੇ ਤੇ ਚਾਰ ਲਾਈਨਾਂ ਭਈ ਮੇਰੇ ਸ਼ਹਿਰ ਦੀ ਭੋਲੀ ਜਨਤਾ, ਅੰਨ੍ਹੀ ਕਾਣੀ ਬੋਲੀ ਜਨਤਾ, ਗੱਲ ਜਨਤਾ ਲਈ ਲੜਨ ਦੀ ਆਈ, ਕਿੱਥੇ ਫੇਰ ਲੁਕੋ ਲਈ ਜਨਤਾ। ਬੰਦੇ ਚੋਂ ਨਹੀਂ ਬੰਦਾ ਲੱਭਦਾ, ਹਰ ਪਾਸੇ ਤੋਂ ਟੋਹ ਲਈ ਜਨਤਾ। ਗੱਲਾਂ ਵਿੱਚ ਭਾਰਾਂ ਦੇ ਭਾਰੂ, ਉਂਝ ਕੱਖਾਂ ਤੋਂ ਹੌਲੀ ਜਨਤਾ। ਜਨਤਾ ਦੀ ਫਿਰ ਜਨਤਾ ਵੈਰੀ, ਜਦ ਫਿਲਮਾਂ ਨੇ ਚੋ ਲਈ ਜਨਤਾ। ਜਨਤਾ ਨੇ ਸੀ ਨੋਟ ਬਣਾਇਆ, ਨੋਟਾਂ ਪਿੱਛੇ ਹੋ ਲਈ ਜਨਤਾ। ਜਨਤਾ ਨੂੰ ਨਹੀਂ ਜਨਤਾ ਲੱਭਣੀ, ਜਿੱਦਣ ਰੱਬ ਨੇ ਖੋਹ ਲਈ ਜਨਤਾ। ਸਾਡੇ ਲੱਛਣ ਉਹੀ ਹੈ ਕਿ ਜਨਤਾ ਖੋਹ ਲੈਣੀ ਆ ਰੱਬ ਨੇ ਬਹੁਤ ਛੇਤੀ। ਜਿਹੜੇ ਚੈਨਲ ਕਹਿੰਦੇ ਪਏ, ਬੱਬੂ ਮਾਨ ਸਾਹਿਬ ਕਹਿੰਦੇ ਸੀਗੇ ਭਈ ਇਹ ਕੌਮ ਕਦੀ ਇਕੱਠੀ ਨਹੀਂ ਹੁੰਦੀ, ਤੁਹਾਨੂੰ ਮੈਂ ਸਬੂਤ ਦਿੰਨਾ, ਹਰ ਥਾਂ ਇਕੱਠੀ ਹੁੰਦੀ ਆ। ਕਿਤੇ ਚੰਗਾ ਕੰਮ ਕਰਨਾ ਹੋਵੇ ਤਾਂ ਇਕੱਠੇ ਨਹੀਂ ਹੁੰਦੇ, ਮਾੜੇ ਲਈ ਇਕੱਠੇ ਆ। ਇਹਨਾਂ ਦੇ ਮਨਾਂ 'ਚ ਇੱਕ ਦੂਜਿਆਂ ਲਈ ਇੰਨਾ ਵੈਰ ਵਿਰੋਧ ਹੈ, ਲੇਕਿਨ ਫਿਲਮ ਰਿਲੀਜ਼ ਕਰਨ ਵੇਲੇ ਕਿੱਦਾਂ ਮਿਲਦੇ ਆ, ਕੀ ਕੁਛ ਕਰਦੇ ਆ, ਕਦੀ ਦੇਖਿਆ? ਅੱਜ ਕਿੱਸਾ ਆ ਆਹ ਚੈਨਲ ਤੇ ਬੈਠੇ ਵਿਦਵਾਨਾਂ ਦਾ। ਇਹ ਮੈਡਮ ਬਹੁਤ ਬੜੀਆਂ ਬੜੀਆਂ ਗੱਲਾਂ ਕਰਦੇ ਆ, ਰਿਸ਼ੀ ਜੀ, ਨਿਰਮਲ ਰਿਸ਼ੀ ਇਹਨਾਂ ਦਾ ਨਾਂ ਆ। ਤੇ ਇਹਨਾਂ ਨੇ ਇੱਕ ਫਿਲਮ ਕੀਤੀ ਹੈ ਨਿੱਕਾ ਜ਼ੈਲਦਾਰ 4, ਉਹਦੇ ਬਾਰੇ ਮੈਂ ਪੂਰਾ ਵੇਰਵਾ ਪਾਇਆ। ਇੱਕ ਪਾਸੇ ਇਹ ਕੰਮ ਕਰ ਰਹੇ ਸੀ, ਇਹਨਾਂ ਦੇ ਆਪੋਜ਼ਿਟ ਕਰ ਰਹੇ ਸੀ ਜਤਿੰਦਰ ਜੀ। ਜਤਿੰਦਰ ਮਾਤਾ ਜਿਹੜੀ ਆ, ਉਹ ਇੱਕ ਕੁੜੀ ਦੀ ਦਾਦੀ ਦਾ ਕਰੈਕਟਰ ਕਰ ਰਹੇ ਸੀ। ਕੁੜੀ ਜਿਹੜੀ ਸੀ ਉਹ ਫਿਲਮ ਦੇ ਵਿੱਚ ਸੀਗੀ ਜੀ ਸੋਨਮ ਬਾਜਵਾ, ਤੇ ਐਮੀ ਵਿਰਕ ਇਹਦਾ ਹੀਰੋ ਆ। ਹੁਣ ਦਾਦੀ ਜਿਹੜੀ ਇਹ ਕੁੜੀ ਦੀ ਬਣੀ ਆ ਜੀ, ਇਹ ਕਮਬੈਕ ਕਰ ਰਹੇ ਸੀ ਆਪਣਾ। ਔਰ ਐਕਟ ਇਹਨਾਂ ਨੇ ਕਹਿੰਦੇ ਆ ਵੀ ਬਾ ਕਮਾਲ ਕੀਤਾ। ਤੇ ਦੱਸਣ ਵਾਲੇ ਇਹ ਵੀ ਦੱਸਦੇ ਆ ਵੀ ਨਿਰਮਲ ਰਿਸ਼ੀ ਜੀ ਨੂੰ ਤਾਂ ਬਹੁਤ ਲੋਕ ਦੇਖਦੇ ਆ, ਅਕਸਰ ਦੇਖਦੇ ਆ। ਰੋਜ਼-ਰੋਜ਼ ਇੱਕ ਸਬਜ਼ੀ ਜਿੱਦਾਂ ਨਹੀਂ ਖਾਧੀ ਜਾਂਦੀ, ਤੇ ਉਹ ਇਦਾਂ ਹੀ ਹਿਸਾਬ ਸੀ ਵੀ ਸ਼ਾਇਦ ਲੋਕ ਉਹਨਾਂ ਨੂੰ ਕੰਮ ਜ਼ਿਆਦਾ ਦਿੰਦੇ, ਇਦਾਂ ਦਾ ਕੁਝ ਹੋਇਆ ਹੋਊਗਾ ਤਾਂ ਉਹਨਾਂ ਨੂੰ ਕਢਾਇਆ ਗਿਆ। ਇਹ ਗੱਲ ਦਾ ਸਾਰਿਆਂ ਚੈਨਲਾਂ ਨੂੰ ਪਤਾ, ਬੜੇ ਬੜੇ ਵਿਦਵਾਨਾਂ ਨੂੰ, ਜਿਹੜੇ ਸਮਾਜ ਲਈ ਲੜਦੇ ਆ, ਲੱਖੇ ਭਾਨੇ ਹੁਣੀ, ਸਭ ਨੂੰ ਮੈਂ ਪਰਸਨਲ ਕਿਸੇ ਨਾ ਕਿਸੇ ਦੇ ਜ਼ਰੀਏ, ਉਹਨਾਂ ਦੇ ਗਰੁੱਪ ਦੇ ਜ਼ਰੀਏ ਵੀਡੀਓ ਭੇਜੇ ਆ। ਤੇ ਕਈ ਪਬਲਿਕ ਨੂੰ ਇਮੋਸ਼ਨਲ ਕਰਕੇ ਯੂਜ਼ ਕਰ ਰਿਹਾ, ਉਹਨਾਂ ਨੂੰ ਵੀ ਭੇਜੇ, ਪਰ ਬੋਲਿਆ ਮਾਈ ਦਾ ਲਾਲ ਕੋਈ ਨਹੀਂ ਜੀ। ਇਹਨਾਂ ਚੋਂ ਬੋਲੇ ਜੀ ਇੰਗਲੈਂਡ ਤੋਂ ਇੱਕ ਜਸਪਾਲ ਜੀ ਸੀਗੇ, ਉਹਨਾਂ ਦੀ ਬਹੁਤ ਮਿਹਰਬਾਨੀ। ਫਿਰ ਹਰਿਆਣੇ ਤੋਂ ਇੱਕ ਫੌਜੀ ਸਾਹਿਬ ਹੈ, ਉਹ ਬੋਲੇ ਜੀ, ਹਨਾ, ਉਹਨਾਂ ਦੀ ਬਹੁਤ ਮਿਹਰਬਾਨੀ। ਫਿਰ ਅਮਰਦੀਪ ਗਿੱਲ ਸਾਹਿਬ ਨੂੰ ਮੈਂ ਫੋਨ ਲਾਇਆ ਸੀ, ਉਹਨਾਂ ਨੇ ਇਹਨਾਂ ਤੇ ਇੱਕ ਵੀਡੀਓ, ਵੀਡੀਓ ਨਹੀਂ ਪਾਈ, ਸੌਰੀ, ਉਹਨਾਂ ਨੇ ਪੋਸਟ ਪਾਈ ਹੈ ਕਿ ਮੈਂ ਇੱਕ ਫਿਲਮ ਲਿਖ ਰਿਹਾ, ਉਹ 'ਚ ਦਾਦੀ ਦਾ ਕਿਰਦਾਰ ਮੈਂ ਇਹਨਾਂ ਦਾ ਜ਼ਰੂਰ ਪਾਊਂਗਾ। ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ।
ਗੱਲ ਉਹਨਾਂ ਨੂੰ ਵੀ ਸਾਰੀ ਪਤਾ, ਸਮਾਜ ਦੇ ਵਿੱਚ ਬਹੁਤ ਲੋਕਾਂ ਨੂੰ ਇਹ ਚੀਜ਼ਾਂ ਪਤਾ ਕਿ ਸਮਾਜ ਇਹ ਫਿਲਮ ਲਾਈਨ 'ਚ ਚੱਲ ਕੀ ਰਿਹਾ। ਇੱਥੇ ਜਦੋਂ ਕੋਈ ਬੰਦਾ ਰਾਈਟਰ ਤੋਂ ਡਾਇਰੈਕਟਰ ਬਣਨਾ ਚਾਹੁੰਦਾ ਜਾਂ ਐਕਟਰ ਤੋਂ ਡਾਇਰੈਕਟਰ ਬਣਨਾ ਚਾਹੁੰਦਾ, ਤੇ ਉਹ ਡਾਇਰੈਕਟਰ ਤੇ ਐਕਟਰ ਸਾਰੇ ਇੱਕ ਹੋ ਜਾਂਦੇ ਆ ਜੀ। ਉਹ ਵੀ ਐਕਟਰ ਇੱਕ ਹੋ ਜਾਂਦੇ ਜਿਨ੍ਹਾਂ ਨੂੰ ਮੇਰੇ ਵਰਗੇ ਨੇ ਕੰਮ ਦਿਲਾਇਆ ਹੁੰਦਾ, ਮਾੜਾ ਕਹਿਣ ਲੱਗ ਪੈਂਦੇ ਆ। ਤੇ ਆਪਾਂ ਕਹਿੰਦੇ ਇੱਕ ਨਹੀਂ ਹੁੰਦੇ। ਕਿੰਨੀ ਕੁ ਵਾਰ ਇੱਕ ਹੁੰਦੇ ਪੁੱਛਣਾ। ਤੇ ਦੂਜੇ ਪਾਸੇ ਜਿਹੜੇ ਮਾਤਾ ਜੀ ਨਿਰਮਲ ਰਿਸ਼ੀ ਜੀ, ਇਹ ਐਸੋਸੀਏਸ਼ਨ ਦੇ ਪ੍ਰਧਾਨ ਹੈ। ਸੋਚ ਕੇ ਦੇਖੋ ਭਈ ਇਹ ਕੁਛ ਕਰਨਗੇ, ਇਹ ਇੱਕ ਆਰਟਿਸਟ ਨੂੰ ਕਢਾਉਣਗੇ ਤੇ ਐਸੋਸੀਏਸ਼ਨ ਖੇਹ ਦੀ ਸੁਆਹ ਬਣਾਈ ਹੋਈ ਆ। ਹੁਣ ਜੇ ਨਹੀਂ ਕੋਈ ਕਾਰਾ ਵੀ ਕਰਨਾ ਹੋਇਆ ਤੇ ਐਸੋਸੀਏਸ਼ਨ ਦੇ ਪੈਸਿਆਂ ਚੋਂ ਕਰਨਗੇ, ਆਪਣੇ ਪੈਸੇ ਕੱਢਣੇ ਨਹੀਂ, ਪੈਸਿਆਂ ਪਿੱਛੇ ਲੱਗੇ ਆ ਸਾਰੇ। ਇਹ ਜਿਹੜਾ ਚੈਨਲ ਹੈ ਪ੍ਰਾਈਮ ਏਸ਼ੀਆ, ਇਹਦੇ ਜਿਹੜੇ ਮਾਲਕ ਹੈ ਉਹਨਾਂ ਨੂੰ ਪਰਸਨਲ ਰਿਕਾਰਡਿੰਗ ਪਾਈ। ਸੋਚੋ, ਉਹਨਾਂ ਨੂੰ ਤਰਸ ਨਹੀਂ ਆਇਆ? ਪਿਛਲੀ ਰਿਕਾਰਡਿੰਗ ਸੁਣ ਕੇ ਦੇਖੋ, ਪੱਥਰਾਂ ਦੇ ਦਿਲ ਕੰਬ ਜਾਂਦੇ ਆ। ਫਿਰ ਜਿੰਨੇ ਵੀ ਬੰਦੇ ਸੀ ਸਾਰਿਆਂ ਨੂੰ ਮੈਂ ਚੈਨਲਾਂ ਨੂੰ ਪਰਸਨਲ ਪਾਈ। ਆਹ ਮੱਕੜ ਸਾਹਿਬ ਨੂੰ, ਮੱਕੜ ਸਾਹਿਬ ਬੋਲੇ? ਕੋਈ ਨਹੀਂ ਬੋਲੇ, ਬੋਲਦੇ ਸੱਚ ਹੈ ਜੀ। ਅੱਛਾ, ਕਹਿਣਗੇ ਚੈਨਲਾਂ ਤੇ ਇਦਾਂ ਤਾਂ ਸਾਤੋਂ ਤਾਂ ਸੱਚ ਬੋਲਿਆ ਜਾਂਦਾ। ਸੱਚ ਬੋਲਦਾ ਕਿਹੜਾ ਚੈਨਲਾਂ ਤੇ? ਚੈਨਲ ਇਹ ਖੜ੍ਹੇ ਸੱਚ ਤੋਂ ਹੋਏ ਸੀ, ਅੰਦੋਲਨ ਤੋਂ। ਅੱਜ ਸੱਚ ਬੋਲ ਕੌਣ ਰਿਹਾ? ਕੋਈ ਵੀ ਨਹੀਂ। ਉਸ ਤੋਂ ਬਾਅਦ ਆਹ ਜਿਹੜੇ ਚੈਨਲ ਤੇ ਬਹਿੰਦੇ ਆ ਭੈਣ ਜੀ, ਇਹਨਾਂ ਨੂੰ ਤਾਂ ਸਭ ਤੋਂ ਪਹਿਲਾਂ ਪਤਾ ਲੱਗਾ ਹੋਣਾ। ਕਹਿੰਦੇ ਵੀ ਇਹ ਉਹਨਾਂ ਦੀ ਬੇਟੀ ਹੈ ਜੀ, ਅਨੀਤਾ ਦੇਵਗਨ ਦੀ ਬੇਟੀ ਹੈ ਇਹ ਕਹਿੰਦੇ। ਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਪਤਾ ਲੱਗਾ ਹੋਣਾ। ਇਹਨਾਂ ਨੇ ਗੱਲ, ਕਿਸੇ ਵੀ ਚੈਨਲ ਨੇ ਕੀਤੀ ਨਹੀਂ ਗੱਲ। ਚਿੱਟੀਆਂ ਪੱਗਾਂ ਬੰਨ੍ਹ ਬੰਨ੍ਹ ਫਿਰਦੇ ਐ, ਸਾਰੇ ਸਟਾਫ ਨੂੰ ਪਤਾ ਹੈ ਜੀ, ਸਾਰੀ ਫਿਲਮ ਲਾਈਨ ਨੂੰ ਪਤਾ ਹੈ। ਕੋਈ ਮਾਈ ਦਾ ਲਾਲ ਨਿੱਤਰਿਆ? ਕਿਸੇ ਨੇ ਸੱਚ ਨਹੀਂ ਬੋਲਿਆ, ਕਿਸੇ ਨੇ ਵਿਰੋਧ ਨਹੀਂ ਕੀਤਾ। ਆਪਾਂ ਕਹਿੰਦੇ ਆਪਾਂ ਇੱਕ ਨਹੀਂ ਹੁੰਦੇ। ਹੋਰ ਕਿੰਨੇ ਕੁ ਇੱਕ ਹੋਣਾ ਤੁਸੀਂ? ਫਿਲਮ ਲਾਈਨ ਦੇ ਵਿੱਚ ਇੱਕ ਬੰਦਾ ਆ ਸਿਫਤਾਂ ਕਰਦਾ ਮਰੀ ਜਾਂਦਾ ਰਾਈਟਰ ਦੀਆਂ, ਜਿਹੜਾ ਨਿੱਕਾ ਜ਼ੈਲਦਾਰ 4 ਦੇ ਵਿੱਚ ਜਗਦੀਪ ਸਿੱਧੂ ਆ ਸ਼ਾਇਦ ਰਾਈਟਰ, ਉਹਦੀਆਂ ਤਾਰੀਫਾਂ ਕਰਦਾ ਮਰੀ ਜਾਂਦਾ, ਇੱਧਰ ਐਕਟਰਾਂ ਦੀਆਂ ਕਰੀ ਜਾਂਦਾ। ਇੰਡਸਟਰੀ ਦੇ ਵਿੱਚ ਮੈਨੂੰ ਐਂ ਲੱਗਦਾ ਵੀ ਸਿਰਫ ਔਰ ਸਿਰਫ ਚਮਚਾਗਿਰੀ ਆਉਣੀ ਚਾਹੀਦੀ, ਐਕਟਿੰਗ ਤੁਹਾਨੂੰ ਆਵੇ ਨਾ ਆਵੇ। ਮੇਰਾ ਇੱਕ ਅੱਧੇ ਨਾਲ ਵਿਰੋਧ ਸੀ ਤੇ ਲੇਕਿਨ ਬਾਕੀ ਸਾਰਿਆਂ ਨੇ ਕਿੱਦਾਂ ਇਕੱਠ ਕਰ ਲਿਆ, ਏਕਾ ਕਰ ਲਿਆ। ਆਹ ਹਾਲ ਹੈ ਇਸ ਇੰਡਸਟਰੀ ਦਾ, ਐਸੋਸੀਏਸ਼ਨਾਂ ਦਾ ਆਹ ਹਾਲ ਹੈ, ਮੀਡੀਆ ਦਾ ਆਹ ਹਾਲ ਹੈ। ਤੇ ਗੱਲਾਂ ਤੁਹਾਤੋਂ ਪੰਜਾਬੀਆਂ ਤੋਂ ਸੁਣ ਲਓ ਬੜਬੜੀਆਂ, ਅਸੀਂ ਪੰਜਾਬੀ ਆ, ਅਸੀਂ ਪੰਜਾਬੀ ਆ। ਕੀ ਹੋ ਤੁਸੀਂ ਇਹ ਦੇਖੋ, ਝਾਤ ਮਾਰੋ। ਪਬਲਿਕ ਨੂੰ ਨਾ ਪਰੇਸ਼ਾਨ ਕਰੋ, ਪਬਲਿਕ ਨੂੰ ਉੱਲੂ ਨਾ ਬਣਾਓ। ਤੁਸੀਂ ਆਪ ਸੋਚੋ ਤੁਸੀਂ ਹੈ ਕੀ। ਪਬਲਿਕ ਨੂੰ ਇਹ ਸਮਝਣਾ ਚਾਹੀਦਾ, ਇਹਨਾਂ ਗਧਿਆਂ ਦੇ ਭੇੜ ਚੋਂ ਨਿਕਲ ਜਾਓ। ਇਹਨਾਂ ਨੇ, ਮੈਂ ਅਕਸਰ ਕਹਿੰਦਾ ਹੁੰਦਾ, ਇੰਡਸਟਰੀ ਕਿਹਨੇ ਡੋਬੀ ਉਹਨੂੰ ਯਾਦ ਰੱਖੋ, ਕਿਹਨੇ ਖੜ੍ਹੀ ਕੀਤੀ ਉਹਨੂੰ ਨਾ। ਡੋਬਣ ਵਾਲਾ ਫੇਰ ਦੁਬਾਰਾ ਆ ਕੇ ਰਲ ਜਾਂਦਾ ਤੁਹਾਡੇ 'ਚ। ਜਿਹੜਾ ਚੱਜ ਦਾ ਬੰਦਾ ਉਹਨੂੰ ਲੈ ਕੇ ਆਓ, ਹਨਾ? ਮਾੜੇ ਨੂੰ ਮਾੜਾ ਕਹੋ ਸਾਰੇ ਨਾ। ਪਤਾ ਨਹੀਂ ਇੱਕ ਦੂਜੇ ਨੂੰ ਬਹਿ ਕੇ ਸਾਹਮਣੇ ਕਿੱਦਾਂ ਬੂਥੀਆਂ ਤੁਸੀਂ ਦਿਖਾ ਲੈਂਦੇ ਹੋ। ਤੁਹਾਡੇ ਬਾਰੇ ਕੋਈ ਬੋਲਦਾ ਤਾਂ ਫਿਰ ਤੁਹਾਨੂੰ ਐਂ ਲੱਗਦਾ ਜੀ ਨਹੀਂ ਨਹੀਂ, ਤੂੰ ਤਾਂ ਵੀਡੀਓ ਪਾ ਦੇਂਗਾ। ਫਿਰ ਤੁਸੀਂ ਕਰਤੂਤਾਂ ਗਲਤ ਨਾ ਨਾ ਕਰੋ।
ਅਗਲੀ ਵੀਡੀਓ 'ਚ ਮੈਂ ਜਲਦੀ ਮਿਲਾਂਗਾ ਸਰਦਾਰ ਜੀ 3 ਲੈ ਕੇ। ਤੇ ਸਰਦਾਰ ਜੀ ਬੰਬੇ ਤੱਕ ਪਹੁੰਚ ਗਏ। ਕਿੱਦਾਂ ਸਰਦਾਰ ਜੀ ਨੂੰ ਰਾਈਟਰ ਬਣਾਤਾ, ਕਿੱਦਾਂ ਸਰਦਾਰ ਜੀ ਗੇਮਾਂ ਕਰਦੇ ਆ, ਕਿਉਂ ਤੁਸੀਂ ਸਰਦਾਰ ਜੀ ਦਾ ਘਾਣ ਕਰਦੇ ਹੋ? ਅੰਦਰ ਖਾਤੇ ਸਾਰੇ ਰਲੇ ਹੋਏ ਆ। ਮੈਂ ਤੁਹਾਨੂੰ ਦੱਸੀ ਜਾਂਦਾ ਵੀ ਮੈਂ ਜਿਹੜੀ ਇਹ ਰਿਕਾਰਡਿੰਗ ਹੈ ਮੀਕਾ ਸਿੰਘ ਨੂੰ ਵੀ ਭੇਜੀ, ਉਹਦੇ ਖਾਸ ਬੰਦੇ ਨਾਲ ਦੇ ਨੂੰ। ਉਹ ਬੋਲੇ ਨਾ, ਕੋਈ ਨਹੀਂ ਬੋਲਿਆ। ਸਭ ਰਲੇ ਮਲੇ ਦਲੇ ਫਲੇ ਨੇ ਜੀ। ਮਿਹਰਬਾਨੀ, ਸ਼ੁਕਰੀਆ।